ਸਤਿ ਸ੍ਰੀ ਅਕਾਲ ਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਦੋਸਤੋ, ਗੁਰੂ ਮਹਾਰਾਜ ਤੋਂ ਸਭ ਦੀ ਚੰਗੀ ਕਾਮਨਾ ਕਰਦਾ, ਸਭ ਤੇ ਕਿਰਪਾ ਕਰਨ ਸੱਚੇ ਪਾਤਸ਼ਾਹ ਗੁਰੂ ਮਹਾਰਾਜ। ਤੋ ਵੋਟਾਂ ਦਾ ਸਮਾਂ, ਵੋਟਾਂ ਦੇ ਵਿੱਚ ਬੜਾ ਜ਼ੋਰ ਲੱਗਿਆ ਹੋਇਆ ਯਾਰ। ਪਰ ਮੈਂ ਕਈ ਵੀਡੀਓ ਦੇ ਵਿੱਚ ਇਹ ਗੱਲ ਕਹਿ ਚੁੱਕਿਆ ਹਾਂ, ਸਰਕਾਰਾਂ ਪਹਿਲਾਂ ਵੀ ਬੜੀਆਂ ਬਣੀਆਂ, ਬਹੁਤ ਸਾਰੇ ਤਾਂ ਸਾਡੇ ਆਪਣੇ ਲੋਕ ਹੀ ਖਸਖਸ ਦੀ ਖੇਤੀ ਨੂੰ ਨਕਾਰ ਰਹੇ ਆ। ਉਹ ਬਾਈ ਡਾਕਟਰ ਰਣਜੀਤ ਗੱਲ ਕਰ ਰਿਹਾ ਸੀ ਕਿ ਦੇਖੋ, ਨਾਲੇ ਨਾ ਇਹਨਾਂ ਦੀ ਹਮਾਇਤ ਕਰਨ ਵਾਲੇ ਜਿਹੜੇ ਖਸਖਸ ਦੇ ਮੁੱਦੇ ਦੀ, ਪਰ ਕਿਸੇ ਨੇ ਵੀ ਮੈਨੂੰ ਮੈਨੂੰ ਉਹ ਕੀ ਮੈਨੀਫੈਸਟੋ ਵੱਜਦਾ ਜਿਹੜੇ ਵਾਅਦੇ ਵੂਦੇ ਜੇ ਕਰਦੇ ਹੁੰਦੇ ਆ, ਉਹਦੇ ਵਿੱਚ ਇਹ ਗੱਲ ਨਹੀਂ ਲਿਖੀ ਕਿ ਅਸੀਂ ਚਿੱਟੇ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ, ਖਸਖਸ ਦੀ ਖੇਤੀ ਦੇ ਬਾਰੇ ਸੋਚ ਵਿਚਾਰ ਕਰਾਂਗੇ। ਕਿਸੇ ਨੇ ਵੀ ਇਹ ਗੱਲ ਨਹੀਂ ਕਹੀ। ਤੇ ਫਿਰ ਯਾਰ ਇੱਕ ਹੈਰਾਨੀ ਵਾਲੀ ਗੱਲ ਹੈ, ਡੀ ਐਨ ਕੋਈ ਐਕਟ ਦੇ ਵਿੱਚ ਇਹ ਆਉਂਦਾ ਐਨ ਡੀ ਪੀ ਇਸ ਤਰ੍ਹਾਂ ਦਾ ਕੋਈ ਐਕਟ ਹੈ ਕਿ ਕਾਨੂੰਨ ਦੇ ਦਾਇਰੇ ਵਿੱਚ ਨਹੀਂ ਹੈ, ਤਾਂ ਹੀ ਤਾਂ ਇਹਨੂੰ ਪੁਲਿਸ ਫੜ ਲੈਂਦੀ ਆ। ਤੇ ਕਾਨੂੰਨ ਦੇ ਦਾਇਰੇ ਦੇ ਵਿੱਚ ਜਦੋਂ ਇਹ ਗੱਲ ਨਾ ਆਈ ਤੇ ਫਿਰ ਪੰਜਾਬ ਵਾਸੀਆਂ ਦਾ ਜਿਹੜਾ ਇਹ ਮਸਲਾ ਹੈ ਖਸਖਸ ਦੀ ਖੇਤੀ ਦਾ ਮੁੱਦਾ, ਫਿਰ ਇਹ ਤਾਂ ਹੱਲ ਨਹੀਂ ਹੋਣਾ, ਕਿਉਂਕਿ ਜੇ ਸਰਕਾਰ ਇਹਨੂੰ ਐਕਟ ਦੇ ਵਿੱਚੋਂ ਬਾਹਰ ਕਰੂਗੀ ਤੇ ਤਾਂ ਹੀ ਇਹਦਾ ਸੌ ਪਰਸੈਂਟ ਹੱਲ ਹੋ ਸਕਦਾ ਹੈ। ਇੱਕ ਮੈਂ ਖਾਸ ਗੱਲ ਕਹਿਣੀ ਚਾਹੁੰਦਾ ਸਾਰੇ ਪੰਜਾਬ ਵਾਸੀਆਂ ਨੂੰ ਕਿ ਭ੍ਰਿਸ਼ਟਾਚਾਰ ਦੇ ਵਿੱਚ, ਬਲੈਕ ਦੇ ਵਿੱਚ ਮੰਤਰੀ ਲੋਕਾਂ ਦਾ, ਲੀਡਰ ਲੋਕਾਂ ਦਾ ਵਿਸ਼ੇਸ਼ ਤੌਰ ਤੇ ਯੋਗਦਾਨ ਹੁੰਦਾ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਪਰ ਲੋਕਾਂ ਨੂੰ ਬੁੱਧੂ ਬਣਾਉਂਦੇ ਆ, ਅੰਦਰ ਖਾਤੇ ਇਹ ਕਰੋੜਾਂ ਰੁਪਈਆ ਲੈਂਦੇ ਆ ਬਲੈਕ ਕਰਨ ਵਾਲੇ ਲੋਕਾਂ ਤੋਂ, ਤਾਂ ਹੀ ਤਾਂ ਇਹ ਮੁੱਦਾ ਹੱਲ ਨਹੀਂ ਹੋ ਰਿਹਾ। ਜਿਹੜੀ ਚੀਜ਼ ਦੀ ਬਲੈਕ ਵੱਡੇ ਉੱਚ ਪੱਧਰ ਤੇ ਹੋ ਰਹੀ ਹੈ, ਉਹਦੇ ਵਿੱਚੋਂ ਕਰੋੜਾਂ ਅਰਬਾਂ ਰੁਪਈਆ ਬਲੈਕੀਆਂ ਨੂੰ ਬਣਦਾ। ਸਰਕਾਰ ਜੇ ਤਾਂ ਇਮਾਨਦਾਰ ਤੇ ਚੰਗੀ ਨੀਤ ਵਾਲੀ ਹੋਵੇ ਤਾਂ ਪੰਜਾਬ ਦੇ ਲੋਕਾਂ ਦੇ ਮੁੱਦਿਆਂ ਨੂੰ ਹੱਲ ਕਰੇ, ਪਰ ਸਰਕਾਰਾਂ ਬੇਈਮਾਨ ਆ। ਮੈਂ ਹਮੇਸ਼ਾ ਦੋਸਤ ਇੱਕ ਗੱਲ ਕਹਿਣਾ ਕਿ ਸਾਡੇ ਪੰਜਾਬ ਦੇ ਵਿੱਚ ਮੈਨੂੰ ਆਸ ਹੈ ਕਿ ਚੰਗੇ ਦੌਰ ਦੀ ਸ਼ੁਰੂਆਤ ਹੋ ਗਈ ਹੈ। ਪਰ ਇੱਕ ਗੱਲ ਮੈਂ ਖਾਸ ਕਹਿਣੀ ਚਾਹੁੰਦਾ, ਜਿਹੜੇ ਵੀ ਇਹ ਸਾਡੇ ਅੰਮ੍ਰਿਤਧਾਰੀ ਗੁਰਸਿੱਖ ਖੜ੍ਹੇ ਹੈ, ਇਹ ਨਾ ਹੋਣ ਕਿ ਨਸ਼ਾ ਕਹਿ ਕੇ ਇਹ ਅਫੀਮ ਪੋਸਤ ਨੂੰ ਨਕਾਰ ਦੇਣ, ਕਿਉਂਕਿ ਸਿੰਥੈਟਿਕ ਨਸ਼ਿਆਂ ਦੇ ਨਾਲੋਂ, ਗੋਲੀ ਟੀਕਿਆਂ ਦੇ ਨਾਲੋਂ, ਹੈਰੋਇਨ ਸਮੈਕ ਦੇ ਨਾਲੋਂ ਅਫੀਮ ਤੇ ਪੋਸਤ ਅਨੇਕਾਂ ਗੁਣੇ ਚੰਗੇ ਆ। ਇਹ ਕਿਸੇ ਦੀ ਜਾਨ ਨਹੀਂ ਗਵਾਉਂਦਾ। ਤੇ ਇਹ ਨਾ ਹੋਵੇ ਕਿ ਸਾਰੇ ਪੰਜਾਬ ਦੀ ਭਲਾਈ ਚਾਹੁੰਦੇ ਚਾਹੁੰਦੇ ਇਹ ਕਿਸੇ ਹੋਰ ਹੀ ਪਾਸੇ ਨੂੰ ਤੁਰ ਪੈਣ। ਉਹ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਵਾਲੀ ਗੱਲ, ਕਿਉਂਕਿ ਬਈ ਮੈਂ ਤਾਂ ਇੱਕੋ ਸਿੱਧੀ ਗੱਲ ਕਹਿੰਦਾ, ਠੀਕ ਹੈ ਮੈਂ ਅੰਮ੍ਰਿਤਧਾਰੀ ਹਾਂ, ਮੈਂ ਗੁਰੂ ਦਾ ਸਿੱਖ ਲਿਬਾਸ ਮੇਰਾ, ਪਰ ਸਿੱਖੀ ਕਮਾਉਣੀ ਬਹੁਤ ਔਖੀ ਹੈ। ਸਿੱਖੀ ਦੇ ਵਿੱਚ ਤਾਂ ਮਾਨਸ ਕੀ ਜਾਤ ਸਭ ਇੱਕੇ ਪਹਿਚਾਨਬੋ। ਸਾਡੇ ਸਾਰੇ ਧਰਮ, ਹਰ ਇਨਸਾਨ ਇੱਕ ਬਰਾਬਰਤਾ ਦੀ ਅੱਖ ਦੇ ਨਾਲ ਦੇਖਿਆ ਜਾਵੇ ਤਾਂ ਅਸੀਂ ਕਿਸੇ ਦੇ ਨਾਲ ਵੈਰ ਵਿਰੋਧ ਨਹੀਂ ਕਰ ਸਕਦੇ, ਜੇ ਅਸੀਂ ਸਿੱਖ ਅਖਵਾਉਣੇ ਆ ਤਾਂ। ਤੇ ਜੇ ਤੂੰ ਕੌਣ ਏ, ਮੈਂ ਕੌਣ ਏ, ਤੂੰ ਸਿੱਖ ਨਹੀਂ, ਤੂੰ ਹਿੰਦੂ ਹੈ, ਤੂੰ ਮੁਸਲਮਾਨ ਹੈ, ਤੇ ਫਿਰ ਦੋਸਤੋ ਉਹ ਇਨਸਾਨ ਵੀ ਨਹੀਂ ਗਾ, ਚਾਹੇ ਉਹ ਕੋਈ ਹੋਵੇ। ਭਾਈ ਅੰਮ੍ਰਿਤਪਾਲ ਸਿੰਘ, ਅੱਜ ਮੈਂ ਉਹਦੀ ਵੀ ਹਮਾਇਤ ਕਰਦਾ, ਕਿਉਂਕਿ ਮੇਰੇ ਦਿਮਾਗ ਦੀ ਇਹ ਸੋਚ ਆ ਕਿ ਉਹਨੂੰ ਬਲੀ ਦਾ ਬੱਕਰਾ ਬਣਾ ਕੇ, ਬੇਸ਼ੱਕ ਉਹ ਚੰਗੇ ਕੰਮ ਵਾਸਤੇ ਤੁਰਿਆ, ਪਰ ਰਾਜ ਰਾਜਨੀਤੀ ਤਹਿਤ ਰੰਜਿਸ਼ਾਂ ਤਹਿਤ ਉਹਨੂੰ ਫਸਾਇਆ ਗਿਆ, ਉਹ ਬਾਹਰ ਆਉਣਾ ਚਾਹੀਦਾ। ਠੀਕ ਹੈ, ਅਸੀਂ ਕਹਿੰਦੇ ਹਾਂ, ਮੈਂ ਕਹਿੰਦਾ ਇਹ ਗੱਲ ਕਿ ਸਿੱਖੀ ਦਾ ਬੋਲਬਾਲਾ ਹੋਵੇ, ਪਰ ਚੰਗੇ ਕੰਮਾਂ ਵਾਸਤੇ ਬਾਈ। ਕਿਸੇ ਨੂੰ ਸਤਾਉਣਾ, ਕਿਸੇ ਨੂੰ ਮਾਰਨਾ, ਗੁੰਡਾਗਰਦੀ ਗੁੰਡਾਗਰਦੀ ਕਰਨ ਨੂੰ ਮੈਂ ਸਿੱਖੀ ਨਹੀਂ ਕਹਿੰਦਾ। ਮਾਫੀ ਚਾਹੁੰਦਾ ਇਸ ਗੱਲ ਦੀ ਸਾਡੇ ਸਿੱਖ ਭਰਾਵਾਂ ਤੋਂ, ਕਿਉਂਕਿ ਬਾਈ ਸਿੱਖ ਦਾ ਹਿਰਦਾ ਬਹੁਤ ਵਿਸ਼ਾਲ ਹੁੰਦਾ, ਕਿਸੇ 'ਤੇ ਨਾ ਉਹ ਮਾੜੀ ਕਰੇ, ਅਤੇ ਜੇ ਕੋਈ ਉਹਦੇ 'ਤੇ ਮਾੜੀ ਕਰਦਾ ਤਾਂ ਫਿਰ ਉਹਨੂੰ ਇੱਕੀ ਦੀ ਇਕੱਤੀ ਪੈ ਵੀ ਜਾਂਦੀ ਹੈ। ਸੋ ਮੇਰੇ ਕਹਿਣ ਦਾ ਭਾਵ ਹੈ ਕਿ ਕਿਸੇ ਨੂੰ ਨੀਵਾਂ ਦਿਖਾਉਣਾ ਜਾਂ ਕਿਸੇ ਮੁੱਦੇ ਨੂੰ ਵਲਫੇਰ ਦੇ ਨਾਲ ਉਹਨੂੰ ਲਾਂਭੇ ਕਰਨਾ, ਇਹ ਨਹੀਂ। ਸਾਡੇ ਪੰਜਾਬ ਦੇ ਲੋਕਾਂ ਦੀ ਡਿਮਾਂਡ, ਪੰਜਾਬ ਦੇ ਲੋਕਾਂ ਨੂੰ ਸੁਖੀ ਕਰਨਾ, ਉਹਨਾਂ ਦੀਆਂ ਮੰਗਾਂ ਪ੍ਰਵਾਨ ਕਰਨਾ, ਇਹ ਮੰਤਰੀ, ਲੀਡਰ, ਰਾਜਨੀਤਿਕ ਲੋਕਾਂ ਦਾ ਹੱਕ ਹੈ।
ਸੋ ਦੋਸਤੋ, ਮੈਂ ਚਾਹੁੰਦਾ ਕਿ ਚੰਗੇ ਲੋਕ ਹੀ ਅੱਗੇ ਆਉਣ, ਪਰ ਜੋ ਕਿ ਹਰ ਇੱਕ ਨੂੰ ਇਨਸਾਨ ਨੂੰ ਇਨਸਾਨ ਸਮਝਣ, ਬੰਦੇ ਨੂੰ ਬੰਦਾ ਸਮਝਣ। ਨਾ ਇਹਦੇ 'ਚ ਕੋਈ ਸਿੱਖ ਦਾ ਮਤਲਬ ਹੈ, ਨਾ ਇਹਦੇ 'ਚ ਕੋਈ ਹਿੰਦੂ ਦਾ ਮਤਲਬ ਹੈ। ਸਾਰੇ ਇਨਸਾਨ ਸੀ, ਰੱਬ ਦੇ ਬੰਦੇ ਆ। ਪਰ ਦੋਸਤੋ, ਗੱਲ ਇੱਕ ਵੀ ਕਰਮ ਇਨਸਾਨ ਦਾ ਆਪਣਾ ਹੁੰਦਾ ਹੈ। ਜੇ ਕੋਈ ਚੰਗਾ ਕਰਮ ਕਰਦਾ ਤਾਂ ਉਹਨੂੰ ਚੰਗਾ ਫਲ ਪ੍ਰਾਪਤ ਹੋ ਜਾਂਦਾ। ਵੈਸੇ ਗੁਰੂ ਸਾਹਿਬਾਂ ਜੀ ਨੇ ਤਾਂ ਬਹੁਤ ਗੱਲਾਂ ਕਹੀਆਂ, ਅਸੀਂ ਤਾਂ ਇੱਕ ਤਿਲ ਸਮਾਨ ਵੀ ਨਹੀਂ ਉਹਦੇ ਤੇ ਜਾ ਰਹੇ। ਵਾਹਿਗੁਰੂ ਬਖਸ਼ੀ ਰੱਖੇ ਸੱਚੇ ਪਾਤਸ਼ਾਹ। ਉਹ ਰੱਬ ਅਕਾਲ ਪੁਰਖ, ਉਹ ਇਕੱਲੇ ਵਿਖਾਵੇ ਨੂੰ ਨਹੀਂ ਮੰਨਦਾ, ਭੇਖ ਨੂੰ ਨਹੀਂ ਮੰਨਦਾ। ਭੇਖ ਉਹ ਜੋ ਵਿਖਾਵੇ ਦੇ ਵਿੱਚ ਆ ਜਾਵੇ। ਹਾਂ, ਕਿਸੇ ਦਾ ਲਿਬਾਸ ਹੈ ਕੋਈ ਧਰਮ ਦਾ, ਉਹਦੇ ਤੇ ਟਿੱਪਣੀ ਨਹੀਂ ਹੋ ਸਕਦੀ, ਉਹਦਾ ਆਪਣਾ ਕਰਮ ਹੈ। ਨਹੀਂ ਤਾਂ ਗੁਰੂ ਸਾਹਿਬ ਜੀ ਨੂੰ ਕੀ ਜ਼ਰੂਰਤ ਸੀ ਇਸ ਅੰਮ੍ਰਿਤ ਦੀ ਦਾਤ ਦੇ ਪਿੱਛੇ ਉਹਨੇ ਸਾਰਾ ਪਰਿਵਾਰ ਵਾਰਤਾ। ਸੋ ਕਹਿਣ ਦਾ ਭਾਵ ਅੰਮ੍ਰਿਤ ਦੀ ਦਾਤ ਬਹੁਤ ਉੱਤਮ ਹੈ, ਪਰ ਦੋਸਤੋ, ਵਿੱਚ ਇਨਸਾਨੀਅਤ ਹੈ, ਅੰਦਰੋਂ ਸੋਚ ਨੀਅਤ ਚੰਗੀ ਹੋਵੇ ਤੇ ਗੁਰੂ ਮਹਾਰਾਜ ਕਿਰਪਾ ਕਰ ਦਿੰਦੇ ਆ। ਸੋ ਦੋਸਤੋ, ਚੰਗੇ ਬੰਦਿਆਂ ਦੀ ਸਪੋਰਟ ਕਰਨ ਦੀ ਲੋੜ ਹੈ। ਸ਼ੁਰੂਆਤ ਹੋ ਚੁੱਕੀ ਹੈ, ਸਾਰਿਆਂ ਨੂੰ ਪਤਾ ਹੈ। ਉਹਨਾਂ ਗੁਰਮੁਖਾਂ ਪਿਆਰਿਆਂ ਨੂੰ, ਉਹਨਾਂ ਯੋਧਿਆਂ ਨੂੰ ਜਿਤਾਓ। ਹੈ ਆਪੋ ਆਪਣੀ ਥਾਂ, ਪਰ ਤੁਸੀਂ ਵੇਖ ਲਿਆ ਕਿ ਪਾਰਟੀਆਂ ਨੇ ਸਾਨੂੰ ਕੁਛ ਨਹੀਂ ਦਿੱਤਾ ਤੇ ਦੇਣਾ ਵੀ ਨਹੀਂ। ਇਹ ਜਿਵੇਂ ਕਹਿੰਦੇ ਨੇ ਚੂਹੇ ਬਿੱਲੀ ਦਾ ਖੇਲ ਆ, ਕਾਂਗਰਸੀ ਅਕਾਲੀ, ਯਾਰ ਸ਼ਰਮ ਆਉਣੀ ਚਾਹੀਦੀ ਆ। ਅਕਾਲੀ ਪਾਰਟੀ ਹੋਵੇ ਤੇ ਸਿੱਖਾਂ ਦੀ ਪੰਥ ਦੀ ਵਿਰੋਧੀ ਹੋਵੇ, ਕਿੱਡੀ ਸ਼ਰਮ ਵਾਲੀ ਗੱਲ ਹੈ। ਵਾਹਿਗੁਰੂ ਬਖਸ਼ੀ ਸੱਚੇ ਪਾਤਸ਼ਾਹ, ਮੈਂ ਤਾਂ ਇਹੀ ਕਹਿ ਸਕਦਾ। ਠੀਕ ਆ ਦੋਸਤੋ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।